ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਾਕਟਰ ਭੋਲੇ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਸਾਰੀਆਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ ਵਾ। ਅੱਜ ਗੱਭਣ ਕੋਈ ਵੀ ਨਹੀਂ ਵਿਖਾਉਣੀ, ਸੂਈਆਂ ਦੀਆਂ ਆਪਣੀ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਜ਼ਰੂਰ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹਰਪ੍ਰੀਤ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਠੀਕ ਠਾਕ।
ਚਲੋ ਵਧੀਆ, ਠੀਕ ਠਾਕ ਹੀ ਚਾਹੀਦਾ ਜੇ।
ਹੋਰ
ਤੇ ਵੇਖ ਗਿਆ ਮਾਲ ਉਦਣ ਵਾਲਾ ਫਿਰ?
ਉਹਦੇ ਨਾਲ ਵੇਖ ਗਿਆ ਜੀ।
ਠੀਕ ਆ।
ਅੱਜ ਨਵਾਂ ਮਾਲ ਆਇਆ ਸਾਰਾ, ਤਿੰਨ ਮਹੀਆਂ ਜੇ ਤੇ ਦੋ ਗਾਵਾਂ।
ਹਾਂਜੀ, ਠੀਕ ਆ।
ਹਾਂ, ਤੇ ਸਾਰਾ ਮਾਲ ਸੂਇਆ ਸਵਾਇਆ, ਸਾਰੀਆਂ ਤਾਜ਼ੀਆਂ ਮਹੀਆਂ ਵੀ ਸੂਈਆਂ ਤੇ ਤਾਜ਼ੀਆਂ ਗਾਵਾਂ ਸੂਈਆਂ।
ਠੀਕ ਆ।
ਹਾਂਜੀ,
ਤੇ ਅੱਜ ਮੌਸਮ ਹੋ ਗਿਆ ਠੰਡਾ ਫਿਰ, ਮੀਂਹ ਪੈਣ ਦਿਆ ਸਵੇਰ ਦਾ ਅੱਜ।
ਮੌਸਮ ਠੰਡਾ ਹੋ ਗਿਆ ਤੇ ਹੁਣ ਅੱਜ ਮੇਲੇ ਵੀ ਲਾਤੇ ਆ ਤੇ ਦੇਣੇ ਵੀ ਵੀਰਾਂ ਨੂੰ ਤੋਹਫੇ ਹੀ ਅੱਜ।
ਠੀਕ ਹੈ, ਆ ਜਿਹੜਾ ਸਵੇਰ ਦਾ ਹੀ ਮੀਂਹ ਪੈਣ ਦਿਆ ਵਾ ਤੇ ਆਪਾਂ ਦੇਖ ਸਕਦੇ ਗਾੜੀ ਵੀ ਤੂੜੀ ਤਾੜੀ ਜਿਹੜੀ ਪਈ ਆ।
ਹਾਂਜੀ ਹਾਂਜੀ ਹਾਂਜੀ।
ਕੋਈ ਵੀਰ ਉਸ ਹਿਸਾਬ ਨਾਲ ਅੰਦਾਜ਼ਾ ਲਾਵੇ ਜੇ, ਟਾਈਮ ਵੀ ਸਵੇਰੋਂ ਸਵੇਰ ਦਾ ਹੀ ਆ ਬਿਲਕੁਲ, ਤੇ ਜੇ ਪੂਰੀਆਂ ਰੱਜੀਆਂ ਰੁੱਜੀਆਂ ਨਹੀਂ ਆ। ਤੇ ਆਹ ਜਿਹੜੀ ਉਸ ਤਰ੍ਹਾਂ ਵੀਰ ਜੀ ਜਿਹੜੀ ਪਹਿਲੇ ਨੰਬਰ ਤੇ ਆ।
ਨਾਮ ਆਪਣਾ ਹੈਗਾ ਡਾਕਟਰ ਭੋਲਾ, ਪਿੰਡ ਠੱਠਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਅੱਛਾ ਜੀ,
ਇਹ ਠੱਠਾ ਹੈਗਾ ਜੇ ਰਾਮ ਤੀਰਥ ਦੇ ਲਾਗੇ ਤੇ ਵਾਹਗਾ ਬਾਰਡਰ ਅਟਾਰੀ ਦੇ ਨਾਲ।
ਠੀਕ ਹੈ ਜੀ,
ਮੋਬਾਈਲ ਨੰਬਰ ਹੈਗਾ ਅਠਾਨਵੇਂ ਪੰਜ ਚੁਰੰਜਾ ਚੁਰਾਸੀ ਦੋ ਛਿਆਸੀ ਤੇ ਅਠਾਨਵੇਂ ਪੰਜ ਪੰਜਾਹ ਤੇ ਚੁਰਾਸੀ ਦੋ ਸੌ ਨੱਬੇ।
ਠੀਕ ਹੈ ਜੀ।
ਹਾਂਜੀ,
ਤੇ ਪਹਿਲੇ ਨੰਬਰ ਤੇ ਮੱਝ ਆ ਜਿਹੜੀ, ਕਿੰਨਾ ਚਿਰ ਹੋ ਗਿਆ ਸੂਈ ਨੂੰ ਇਹਨੂੰ?
ਇਹਨੂੰ ਹਰਪ੍ਰੀਤ ਜੀ ਸੱਤ ਅੱਠ ਦਿਨ ਹੋ ਗਏ ਜੇ ਸੂਈ ਨੂੰ, ਮਗਰ ਕੱਟਾ ਜੇ।
ਮਗਰ ਕੀ ਆ ਇਹਦੇ? ਮਗਰ ਇਹਦੇ ਕੱਟਾ ਆ ਹਨਾ,
ਹਾਂ, ਗਿਆਰਾਂ ਤੋਂ ਗਿਆਰਾਂ ਬਾਰਾਂ ਕਿਲੋ ਆ ਮੌਕੇ ਜਿਹੜਾ ਦੁੱਧ ਹੈ ਨਾ ਉਹ ਰੈਡੀ ਆ, ਤਿਆਰ ਆ।
ਤਿਆਰ ਆ, ਤਿਆਰ ਜਿਹੜਾ ਗਿਆਰਾਂ ਬਾਰਾਂ ਲੀਟਰ।
ਹਾਂਜੀ ਹਾਂਜੀ, ਤੇ ਮੈਂ ਦੁੱਧ ਭਰ ਦੂਗੀ ਚੌਦਾਂ ਪੰਦਰਾਂ ਕਿਲੋ।
ਤੇ ਇਹਦੇ ਚ ਵੱਧ ਹੋਗੇ ਦੁੱਧ। ਠੀਕ ਆ, ਤੋਰੋ ਹਾਂ ਫਿਰ ਇੱਕ ਵਾਰੀ ਨਾ।
ਹਾਂਜੀ,
ਬਾਕੀ ਭਾਰੇ ਪੱਲੇ ਦੀ ਆ ਮੱਝ, ਚੰਗੇ ਕੱਦ ਕਾਠ 'ਚ ਆ। ਬਾਕੀ ਟੀਕਾ ਕਿਸੇ ਵੀਰ ਨੇ ਚੰਗਾ ਭਰਾਇਆ ਵਾ, ਮਗਰ ਕੱਟਾ ਵੀ ਸੋਹਣਾ ਆਇਆ ਵਾ।
ਨੀਲੀ ਮਾਰਦਾ
ਆ ਦੇਖ ਸਕਦੇ ਜੀ, ਗਿਆਰਾਂ ਬਾਰਾਂ ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਮੌਕੇ ਤੇ ਤਿਆਰ ਹੈ ਇਹਦੇ ਕੋਲ।
ਮੌਕੇ ਤੇ ਰੈਡੀ ਹੈ। ਮੱਝ ਵੇਖੋ ਤੁਸੀਂ ਤਾਂ ਵਲੈਤੋਂ ਗਾਂ ਹੁੰਦੀ ਆ ਤੇ
ਥੱਲੇ ਆ ਦੇਖ ਸਕਦੇ ਆਪਾਂ, ਚੰਗੀ ਬਣੀ ਮੱਝ। ਬਾਕੀ ਚੰਗੇ ਗੈਪ ਤੇ ਤੇ ਚੰਗੇ ਸਾਈਜ਼ ਤੇ ਥਣ ਜਿਹੜਾ ਇਹਦਾ।
ਕੋਟ ਕਰ ਲੈਂਦੇ ਕੋਈ ਬਾਅਦ ਚ ਲੈ ਜੀ ਯਾਰ।
ਲੈ ਜਾ।
ਫਿਰ ਹਰਪ੍ਰੀਤ ਚੋਣ ਚ ਆ ਇੱਕ ਨੰਬਰ ਦਾ।
ਠੀਕ ਹੈ।
ਹਾਂਜੀ ਹਾਂਜੀ, ਆ ਜਿਹੜੀ ਮੋਟੀ ਧਾਰ ਚੋਣ ਆ, ਪੋਲੀ ਆ।
ਤੇ ਆ ਥਣ ਦੇ ਇੱਕ ਵਾਰੀ ਦੇਖ ਸਕਦੇ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ, ਚੰਗੇ ਗੈਪ ਤੇ ਥਣ ਦੂਰ ਦੂਰ, ਤੇ ਮਿਲਕ ਮੇਨ ਵੀ ਚੰਗੀ ਮੋਟੀ ਲੱਗੀ ਆ।
ਤੇ ਆਹ ਦੇਖ ਸਕਦੇ ਜੇ ਹਵਾਨੇ ਤੇ ਨਾੜਾਂ ਜਿਹੜੀਆਂ ਇਹਦੀਆਂ ਦੋਨਾਂ ਪਾਸੇ ਇਸ ਤਰ੍ਹਾਂ ਹੀ ਆ।
ਮੈਂ ਕਹਿ ਦਿੰਦਾ ਕੁਛ ਨਹੀਂ, ਅਜੇ ਮੈਂ ਮੈਲਾ ਮੂਲਾ ਮੰਨ ਰਹੀ ਆ ਮੱਝ ਅਜੇ ਦੁੱਧੋਂ ਚੱਲਣੀ ਆਵੇ।
ਆਹ ਦੇਖ ਸਕਦੇ ਹਵਾਨੇ ਮਗਰ ਵੀ ਨਾੜਾਂ ਜਿਹੜੀਆਂ ਚੰਗੀਆਂ ਵਾ। ਕਿੰਨਾ ਫਿਰ ਮੁੱਲ ਰੱਖਣਾ ਵੀਰ ਜੀ ਇਹਦਾ?
ਹਰਪ੍ਰੀਤ ਜੀ, ਮੁੱਲ ਤਾਂ ਕਰਨ ਨਾਲ ਝੋਟੀ ਜਿਸ ਤਰ੍ਹਾਂ ਦੀ ਆ ਨਾ, ਸਾਫ ਸੁਥਰੀ ਆ, ਮੁੱਲ ਤਾਂ ਭਾਵੇਂ ਇੱਕ ਦਸ ਕਰ ਲਈਏ, ਪਰ ਵੀਰਾਂ ਨੂੰ ਪਚਾਨਵੇਂ ਹਜ਼ਾਰ ਚ ਮਾਨਤਾਨ ਕਰ ਦੇਣਾ।
ਹਾਂਜੀ ਹਾਂਜੀ। ਅੱਛਾ, ਪਚਾਨਵੇਂ ਹਜ਼ਾਰ ਚੋਂ ਕਰੋਗੇ ਮਾਨਤਾਨ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆ ਵੀ ਸੂਈ ਸਵਾਈ ਆ ਗਾਂ?
ਇਹ ਵੈੜ ਪਰਸੋਂ ਦੀ ਸੂਈ ਜੇ।
ਅੱਛਾ, ਪਰਸੋਂ ਦੀ ਸੂਈ ਆ।
ਹਾਂ, ਦਸ ਗਿਆਰਾਂ ਕਿਲੋ ਬੋਲਾ ਜੇ ਦੇ ਥੱਲੇ।
ਤੇ ਇਹ ਕਿੰਨਾ ਕਰੀ ਜਾਊਗੀ?
ਇਹ ਦੁੱਧ ਪੰਦਰਾਂ ਸੋਲਾਂ ਕਿਲੋ ਭਰਦੀ ਰਹੀ ਜੇ। ਦੂਜਾ ਸੂਆ ਵੱਛੀ ਸੂਈ ਜੇ।
ਅੱਛਾ,
ਆ ਦਿਖਾਓ ਵੀਰਾਂ ਨੂੰ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਆਹ ਦੇਖ ਸਕਦੇ ਹੈਗੀ ਜਰਸੀ ਜਿਹਾ।
ਇਹ ਠੰਡੀ ਧੀਰੀ ਬੜੀ ਆ। ਆਵੇ ਆਵੇ,
ਇਹ ਆ ਵੀ ਤਾਜੀ ਸੂਈ ਆ, ਉਹਦੇ ਕਰਕੇ ਥੋੜੀ ਲੱਪੇ ਜਿਹਾ। ਤੇ ਇੱਕ ਟਾਈਮ ਹੀ ਜੇ ਸਵੇਰੋਂ ਸਵੇਰ ਦਾ ਵਾ, ਬੇਨਤੀ ਆਪਾਂ ਪਹਿਲਾਂ ਹੀ ਕਰਤੀ ਸੀ। ਬਾਕੀ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਹੈ।
ਉਹ ਬੱਚਾ ਵੀ ਦਿਖਾ ਦਿਓ ਮਗਰ ਬੱਚਾ ਜੀ। ਇਸ ਤਰ੍ਹਾਂ ਵੇਖੋ
ਤੇ ਥਾਣੇ ਦੇ ਕਰੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ।
ਆਵੇ,
ਠੀਕ ਹੈ ਜੀ।
ਚੋਣ ਚਵਾ ਬਹੁਤ ਪੋਲੀ ਆ। ਇਧਰੋਂ ਦਿਖਾਓ ਵੀਰਾਂ ਨੂੰ ਦੂਜੇ ਬੰਨੇ।
ਤੇ ਉਹ ਬੱਚਾ ਜਿਹਦਾ ਨਾੜੂ ਜਿਹੜਾ ਬੱਚੇ ਦਾ ਆਪਾਂ ਦੇਖ ਸਕਦੇ, ਤਾਜ਼ੇ ਨਾੜੂ ਜਿਹੜਾ ਨਾਲ ਹੈ।
ਹਾਂ ਵੇਖੋ, ਤਾਜ਼ਾ ਨਾੜੂ ਨਾਲ, ਚੰਗੀ ਮਿਲਕ ਵੇਨ ਲੱਗੀ ਆਵੇ।
ਠੀਕ ਹੈ ਜੀ। ਆਹ ਦੇਖ ਸਕਦੇ ਚੰਗੇ ਗੈਪ ਤੇ ਥਾਣੇ, ਬਾਕੀ ਹਵਾਨਾ ਗਾਂਹ ਤੋਂ ਲੈ ਕੇ ਪਛਾਣ ਤੱਕ ਚੰਗਾ ਹੈ।
ਹਾਂਜੀ, ਚੰਗਾ ਜੀ। ਦੁੱਧ ਭਰਦੀ ਰਹੀ ਆ ਪੰਦਰਾਂ ਸੋਲਾਂ ਕਿਲੋ ਵੀਰਾਂ ਦੇ ਪਹਿਲੇ ਸੂਏ, ਦੂਜਾ ਸੂਆ ਸੂਈ ਜੇ।
ਅੱਛਾ, ਠੀਕ ਹੈ।
ਹਾਂਜੀ। ਮੁੱਲ ਦਾ ਹਰਪ੍ਰੀਤ ਜੀ ਪੰਜਾਹ ਹਜ਼ਾਰ ਚ ਮਾਨ ਤਾਨ ਕਰਾਂਗੇ।
ਅੱਛਾ, ਇਹਦਾ ਪੰਜਾਹ ਹਜ਼ਾਰ ਚੋਂ ਕਰਨਾ ਮਾਨਤਾਨ।
ਹਾਂਜੀ ਹਾਂਜੀ,
ਕੋਈ ਫੋਨ ਲਾਊਗਾ ਤੇ ਸੌਦਾ ਆਪੇ ਮੌਕੇ ਤੇ ਹੋ ਜਾਊਗਾ, ਹਨਾ।
ਮੌਕੇ ਤੇ ਹੋ ਜੂਗੇ।
ਆ ਮੀਨੀ ਮੱਝ ਆ ਗਈ ਜੇ, ਸੂਈ ਸਵਾਈ ਆ।
ਆਹ ਮੀਨੀ ਜੀ ਸਿੰਘ, ਇੱਧਰ ਵੀਰਾਂ ਨੂੰ ਸਿੰਗ ਦਿਖਾਓ,
ਸਿੰਗ ਵੀ ਜਿਹੜੇ ਹਿਲਦੇ ਆ ਇਹਦੇ, ਦੋਨੋਂ ਸਿੰਗ ਹਿਲਦੇ ਮਗ ਤੇ ਮਗਰ ਇਹਦੇ ਵੀ ਕੱਟਾ।
ਹਿਲਦੇ ਦੋਨੋਂ ਬੰਨਿਓ। ਹਾਂਜੀ, ਮਗਰ ਕੱਟਾ। ਇਹਨੂੰ ਛੇ ਕੁ ਦਿਨ ਹੋਏ ਜੇ ਸੱਤ ਸੂਈ ਨੂੰ।
ਤੇ ਥਾਣੇ ਤੇ ਵੀ ਦੇਖ ਸਕਦੇ ਜੇ ਲਾਗੇ ਤੋਂ, ਤੇ ਮਿਲਕ ਵੇਨ ਇਹਦੇ ਵੀ ਦੇਖ ਸਕਦੇ ਚੰਗੀ ਦਿਖਣ ਦੀ ਆ।
ਤੇ ਪਤਲੀ ਚਮੜੀ ਦੀ ਜੇ ਮੈਂ ਵੇਖ,
ਠੀਕ ਆ। ਤੇ ਕਿੰਨਾ ਦੁੱਧ ਇਹਦੇ ਕੋਲ ਤਿਆਰ ਆ?
ਚੋਣ ਜਵਾਬ ਬਹੁਤ ਪੋਲੀ ਆ, ਐ ਰੂੰ ਵਰਗੀ ਪੋਲੀ। ਐ ਮੌਕਾ ਜਿਹੜਾ ਚੋ ਕੇ ਲਿਆਂਦਾ ਹਰਪ੍ਰੀਤ ਜੀ ਨੌ ਲੀਟਰ ਦੀ।
ਅੱਛਾ,
ਹਾਂ, ਮੱਝ ਇਹ ਆ ਵੀ ਮੱਝ ਤੇਰਾਂ ਬਾਰਾਂ ਤੇਰਾਂ ਕਿਲੋ ਦੁੱਧ ਭਰ ਜੂਗੀ ਚੌਂ ਪੰਜਾਂ ਦਿਨਾਂ ਤੱਕ।
ਤੋਰੋ ਫਿਰ ਇੱਕ ਵਾਰੀ ਨੂੰ। ਹਜੇ ਹਫ਼ਤੇ ਕੁ ਦੀ ਜਿਹੜੀ ਕਹਿੰਦੇ ਸੂਈ ਆ।
ਤੇ ਇੱਕ ਵੀਰਾਂ ਨੂੰ ਦੱਸ ਦਈਏ, ਇਧਰਲੇ ਸੰਦ ਦੇ ਵਿੱਚ ਨਾ ਪੰਜ ਚਾਰ ਸੱਤ ਅੱਠ ਧਾਰਾਂ ਵੱਧ ਜੀ।
ਹਾਂਜੀ। ਅੱਛਾ, ਬੈਣੀ ਵਾਲੇ ਪਾਸੇ।
ਹਾਂ, ਪਹਿਲਾਂ ਦੱਸ ਦੇਣਾ, ਉਹ ਚੰਗੀ ਗੱਲ ਆ।
ਠੀਕ ਆ।
ਕੋਈ ਵੀਰ ਉਸ ਤਰ੍ਹਾਂ ਮੰਗਾਵੇ ਆਨਲਾਈਨ, ਫਿਰ ਚੰਗੇ ਨਹੀਂ ਲੱਗੀਦਾ।
ਹਾਂਜੀ ਹਾਂਜੀ।
ਹਾਂ, ਬਾਕੀ ਚੋਣ ਜਵਾਬ ਪੋਲੀ, ਐ ਰੂੰ ਵਰਗੀ।
ਬਾਕੀ ਕੱਦ ਕਾਠ ਪੱਖੋਂ ਇਹ ਵੀ ਚੰਗੀ ਆ। ਆਜੋ ਲੈ ਆਇਓ।
ਅੱਖਾਂ ਜਿਹੜੀਆਂ ਇਹਨਾਂ ਦੀਆਂ ਕਾਲੀਆਂ ਹੀ ਆ, ਕਈ ਵਾਰੀ ਲਾਈਟ ਪੈਣ ਨਾਲ ਜਿਹੜੀਆਂ ਲਿਸ਼ਕਣ ਲੱਗ ਪੈਂਦੀਆਂ ਵਾ, ਇਹ ਕਿਉਂਕਿ ਪੂਰਾ ਪ੍ਰੋਪਰ ਦਿਨ ਨਿਕਲਿਆ ਨਹੀਂ ਆ।
ਇਹ ਛੇ ਤੋਂ ਛੇ ਤੋਂ ਘੱਟ ਹੋਣਾ।
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਜੀ ਪਝੱਤਰ ਹਜ਼ਾਰ ਚ ਮਾਨਤਾਨ ਕਰ ਦਾਂਗੇ ਵੀਰਾਂ ਦਾ।
ਅੱਛਾ, ਇਹਦਾ ਪਝੱਤਰ ਚੋਂ ਕਰਨਾ ਮਾਨਤਾਨ।
ਹਾਂ, ਚੋਣ ਚਵਾ ਬੜੀ ਸੋਹਣੀ ਆ।
ਬਾਕੀ ਕੋਈ ਫੋਨ ਲਾਵੇ ਤੇ ਸੌਦਾ ਆਪੇ ਫਿਰ ਮੌਕੇ ਤੇ ਹੋ ਜਾਊਗਾ, ਹਨਾ?
ਮੈਂ ਮੌਕੇ ਤੇ ਵੇਖੋ ਚੋਣ ਆ ਤਾਂ ਇੰਨੀ ਖੇਲਿਆ ਨੇ, ਕੋਈ ਅੰਤ ਨਹੀਂ।
ਅੱਛਾ, ਠੀਕ ਆ।
ਤੇ ਜਿਹੜੀ ਗੱਲ ਆ ਉਹ ਪਹਿਲਾਂ ਦੱਸ ਦਿੱਤੀ ਵੀਰਾਂ ਨੂੰ।
ਹਾਂਜੀ ਹਾਂਜੀ
ਹਾਂ, ਪਤਾ ਕੀ ਆ, ਅਗਲਾ ਉੱਥੋਂ ਜਾ ਕੇ ਸਾਨੂੰ ਕਾਲ ਕਰੇ ਵੀਰੇ ਵੀ ਇੱਧਰ ਆ ਧਾਰਾਂ, ਆਪਾਂ ਉਹ ਪਹਿਲਾਂ ਦੱਸ ਦੇਣਾ ਜਿਹੜੀ ਚੀਜ਼ ਆ।
ਹਾਂਜੀ, ਠੀਕ ਆ ਜੀ,
ਹਾਂ, ਸੱਤਾਂ ਅੱਠਾਂ ਧਾਰਾਂ ਦਾ ਫਰਕ ਹੈ।
ਠੀਕ ਆ। ਤੇ ਆ ਜਿਹੜੀ ਆ ਇਹ ਵੀ ਸੂਈ ਸਵਾਈ ਆ, ਬੱਚਾ ਨਾੜੂ ਇਹਦਾ ਵੀ ਬੱਚੇ ਦਾ ਬਿਲਕੁਲ ਨਾਲ ਤਾਜ਼ਾ ਹੀ ਆ, ਗਿੱਲਾ ਨਾੜੂ ਆ।
ਇਹ ਵੀ ਪਰਸੋਂ ਦੀ ਸੂਈ ਜੇ,
ਤੇ ਆ ਥਾਣੇ ਦੇ ਵੀ ਦੇਖ ਸਕਦੇ ਜੇ ਲਾਗੇ ਤਾਂ।
ਵੱਛੀ ਚੋਣ ਬੜੀ,
ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਇਹ ਭਰੇਗੀ ਚੌਦਾਂ ਕੁ ਕਿਲੋ, ਚੌਦਾਂ ਪੰਦਰਾਂ ਕਿਲੋ ਭਰੂਗੀ।
ਅੱਛਾ, ਤੋਰੋ ਫਿਰ ਇਹਨਾਂ ਨੂੰ।
ਹਾਂਜੀ, ਕੋਈ ਚੰਗੀ ਸੇਵਾ ਤੇ ਵੱਧ ਵੀ ਕੱਢ ਜੇਗੀ।
ਠੀਕ ਆ।
ਐ ਮੌਕਾ ਜਿਹੜਾ ਦਸਾਂ ਤੋਂ ਬਾਹਰ ਬੋਲਾ ਹੋਊਗਾ। ਤੋਰਾ ਵੇਖੋ ਵੱਛੀ ਦਾ, ਤਾਜੀ ਪੜੀ ਆ, ਫਿਰ ਦੁੰਦੀ ਆ, ਦੂਜਾ ਸੂਆ ਵੱਛੀ ਸੂਈ ਜੇ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਜੀ ਪੰਤਾਲੀ ਚ ਮਾਨਤਾਨ ਕਰ ਦੇਣਾ।
ਅੱਛਾ, ਇਹਦਾ ਪੰਤਾਲੀ ਚ ਕਰੋਗੇ ਮਨ ਤਾਂ।
ਹਾਂ, ਪੰਤਾਲੀ ਚ ਮਾਨਤਾਨ ਕਰ ਦੇਣਾ। ਪਰ ਵੀਰ ਕੋਈ ਇਹ ਨਾ ਆਖੇ ਵੀ ਪੈਂਤੀ ਲਾ ਦਈਏ, ਛੱਤੀ ਲਾ ਦਈਏ, ਸੈਂਤੀ ਲਾ ਦਈਏ, ਤੁਹਾਨੂੰ ਪਹਿਲਾਂ ਦੱਸ ਦਈਏ, ਕਿਉਂ ਕੱਚੇ ਰੁਪਈਏ ਫਿਰ ਫੋਨ ਕਰ ਕਰਕੇ ਕਿੰਨਾ ਕਿੰਨਾ ਚਿਰ ਆਪਣਾ ਵੀ ਨਹੀਂ ਸੂਤਰ ਆਉਂਦਾ।
ਹਾਂਜੀ, ਠੀਕ ਹੈ, ਠੀਕ ਆ।
ਹਾਂ, ਕਿਉਂ ਡੰਗਰ ਦਾ ਸੱਸ ਮਾਤਾ ਦਾ ਮਤਲਬ ਹੁੰਦਾ ਕੋਈ ਹਜ਼ਾਰ ਦੋ ਹਜ਼ਾਰ ਦਾ।
ਹਾਂਜੀ ਹਾਂਜੀ।
ਹਾਂ
ਤੇ ਹੁਣ ਇੱਕ ਆਹ ਝੋਟੀ ਆ ਦੇਖ ਸਕਦੇ, ਬਿਲਕੁਲ ਗੋਲ ਸਿੰਗ ਦੀ ਝੋਟੀ ਆ ਤੇ ਕਾਫੀ ਸ਼ਾਂਤ ਜਿਹੇ ਸੁਭਾਅ ਦੀ ਜਿਹੜੀ ਜਾਤ ਦੀ ਵੇਖਣ ਨੂੰ ਫੱਬਦੀ ਆ ਝੋਟੀ ਆ।
ਹਾਂਜੀ,
ਥਾਣੇ ਤੇ ਦੇਖ ਸਕਦੇ ਜੇ ਲਾਗੇ ਤੋਂ।
ਅੱਠ ਲੀਟਰ ਦੁੱਧ ਜੇ ਇਹਦੇ ਥੱਲੇ।
ਅੱਛਾ, ਅੱਠ ਲੀਟਰ ਦੁੱਧ ਤਿਆਰ ਆ।
ਹਾਂਜੀ, ਹਰਪ੍ਰੀਤ ਜੀ ਦੂਜਾ ਸੂਆ ਸੂਈ ਜੇ, ਬੱਚਾ ਇਹਦਾ ਮਰ ਗਿਆ ਮਹੀਨੇ ਸਵਾ ਮਹੀਨੇ ਸੂਈ ਤੇ ਮੱਝ ਝੋਟੀ ਰਾਤ ਦੀ ਜਾਂਦੀ ਛੇਵੇਂ ਚ ਵੀ ਆ ਗਈ ਹੈ।
ਅੱਛਾ ਅੱਛਾ, ਤੇ ਦੁੱਧ ਅੱਠ ਲੀਟਰ ਹੈਗਾ ਨਾ ਇਹਦੇ?
ਹਾਂਜੀ ਹਾਂਜੀ, ਅੱਠ ਲੀਟਰ।
ਤੋਰੋ ਹਾਂ ਫਿਰ। ਬਾਕੀ ਹੀਟ ਚ ਕਹਿੰਦੇ ਆਈ ਆ, ਕਿਸੇ ਵੀਰ ਨੇ ਆਪਣੇ ਹਿਸਾਬ ਨਾਲ ਟੀਕਾ ਭਰਾਉਣਾ ਹੋਵੇ ਤੇ ਉਹ ਵੀ ਭਰਾ ਸਕਦਾ ਵਾ।
ਕੋਈ ਭਰਾ ਸਕਦਾ ਤੋਹਫਾ ਜਿਹਨੂੰ ਮਿਲ ਲੱਗਾ
ਫੱਬਦੀ ਆ ਝੋਟੀ ਪੂਰੀ ਜਿਹੜੀ।
ਨਹੀਂ,
ਠੰਡੀ ਧੀਰੀ ਆ, ਫਿਰ ਪਹਾੜੇ ਤੇ ਮਿਲਦੀ ਜੇ, ਬੱਚਾ ਨਹੀਂ ਹੈਗਾ।
ਠੀਕ। ਤੇ ਇਹਦਾ ਮੁੱਲ ਫਿਰ?
ਮੁੱਲ ਦਾ ਹਰਪ੍ਰੀਤ ਜੀ ਬਾਹਰ ਤੋਂ ਮਾਨਤਾਨ ਕਰਨਾ।
ਅੱਛਾ,
ਹਾਂਜੀ, ਡੰਗਰ ਸਾਰੇ ਸਾਫ ਸੁਥਰੇ ਹਰਪ੍ਰੀਤ ਜੀ, ਜਿੰਨਾ ਵੀ ਕੋਈ ਆਖਿਆ ਵੀਰਾਂ ਨੂੰ ਉਹਨਾਂ ਉਹਨਾਂ ਹੀ ਦੁੱਧ ਦੇਣਾ ਤਾਂ।
ਠੀਕ ਆ।
ਹਾਂਜੀ, ਹੁਣ ਆਹ ਵੱਛੀ ਆ ਤੇ ਇਹਦੇ ਥੱਲੇ ਦਸਾਂ ਨੂੰ ਬਾਹਰ ਬੋਲਾ ਤੇ ਪਰਸੋਂ ਪਰਸੋਂ ਦੀ ਸੂਈ ਆ।
ਤੇ ਬਾਕੀ ਇੱਥੇ ਆਓ ਤੇ ਆਪ ਆਪਣੀ ਤਸੱਲੀ ਕਰੋ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਵੇਚ ਚਾਖ ਕੇ ਪਸ਼ੂ ਖਰੀਦ।
ਹਾਂਜੀ, ਮਰਜ਼ੀ ਨਾਲ ਵੇਖੋ, ਪੈਸੇ ਦਸ ਸਾਲ ਲਾਉਣੇ ਆ।